ਗੁਰਦਾਸਪੁਰ ਦੇ ਕਸਬੇ ਦੀ ਕਨਮਾਂ ਦੀ ਇੱਕ ਬਜ਼ੁਰਗ ਔਰਤ ਨੂੰ ਉਸਦੇ ਪੁੱਤਰਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ ਜਿਸ ਕਾਰਨ ਬਜ਼ੁਰਗ ਔਰਤ ਪਿਛਲੇ 4 ਦਿਨਾਂ ਤੋਂ ਗਲੀ ਵਿੱਚ ਰਹਿ ਕੇ ਗੁਜ਼ਾਰਾ ਕਰ ਰਹੀ ਹੈ ਇਸ ਸਬੰਧੀ ਜਾਣ ਕੇ ਦਿੰਦੇ ਪਿੰਡ ਦੇ ਸਰਪੰਚ ਠਾਕੁਰ ਅਫਤਾਬ ਸਿੰਘ ਨੇ ਦੱਸਿਆ ਕਿ ਕਨਵੈਂਟਸ ਸਕੂਲ ਦੇ ਨੇੜੇ ਰਹਿੰਦੀ 85 ਸਾਲਾ ਬਜ਼ੁਰਗ ਔਰਤ ਕਮਲੋ ਦੇਵੀ ਨੂੰ ਉਸਦੇ ਪੁੱਤਰਾਂ ਨੇ ਘਰ ਤੋਂ ਬਾਹਰ ਕੱਢ ਦਿੱਤਾ ਜਿਸ ਕਾਰਨ ਕਮਲੋ ਦੇਵੀ ਦੀ ਹਾਲਤ ਦਰਸ ਜੋਗ ਬੜੀ ਹੋਈ ਹੈ ਬੇਕੋ ਲਾਈਵ ਤਸਵੀਰਾਂ ਨਿਊਜ਼ ਪੰਜਾਬ ਤੇ 85 ਸਾਲਾਂ ਬਜ਼ੁਰਗ ਮਾਂ ਨੂੰ ਤਿੰਨ ਪੁੱਤਰਾਂ ਨੇ ਗਲੀ ਵਿੱਚ ਰਹਿਣ ਲਈ ਕੀਤਾ ਮਜਬੂਰ ਕੰਮ ਲੋ ਕਿਹਾ ਵੀ 50 ਸਾਲ ਹੋ ਗਏ ਤੇ ਰੰਦੇ ਆ ਆਹ ਦੁਕਾਨਾਂ ਦਿੱਤੀਆਂ ਪੁੱਤ ਇਹਨੇ ਦਿੱਤੀ ਗਏ ਨਤੀ ਇਹਨੂੰ ਦਿੱਤੀ ਆਏ ਤੇ ਆਏ ਦੂਥ ਪਲਾ ਕੇ ਆ ਲੈ ਕੰਮ ਕਰ ਲਿਆ ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਕਰਦਾ ਨਹੀਂ ਹੋਣੀ ਹੈ ਮੈਨਾਂ ਬਹੁਤ ਬਾਦੀ ਬਹੁਤ ਕਰਦਾ ਨਹੀਂ ਹੋਣੀ ਤਿੰਨ ਬੱਚੇ ਦੋ ਕੁੜੀਆਂ ਹੁਣ 4 ਦਿਨ ਹੋ ਗਏ ਮੈਂ ਇੱਥੇ ਬੈਠੀ ਨਹੀਂ ਹੂਆ ਖੋਲੇ ਗੰਢੇ ਵੇਚ ਦਿੱਤਾ ਹੂਆ ਅੱਛਾ ਹਾਂ 4 ਦਿਨ ਹੋ ਗਏ ਆ ਤੇ ਮੇਰੀ ਰਾਤ ਮੇਰਾ ਇੱਕ ਸਰਾ ਤਾਂ ਚੜਹੀ ਆ ਨਾ ਮੇਰੇ ਮੇਰੇ ਮੈਂ ਬੰਦਾ ਮਰ ਗਿਆ ਤੇ ਮੈਂ ਤੇ ਜਿੰਨੀ ਆ ਨਾ ਇਹ ਸਿਰ ਤੇ ਆਦੀ ਆ ਤੁਮ ਸਾਰੇ ਵੀ ਆਏ ਪੋਤੇ ਵੀ ਆਤੇ ਆ ਆ ਆ ਰਪੇ ਪੰਜਾਹ ਜਨ ਦਿੱਤਾ ਪੁੱਤ ਗੌਰ ਬੰਨੇ ਕਿੰਨੇ 50 ਸਾਲ ਤੋਂ ਵਾਦੇ ਦਿੱਤਾ ਹੁਣ ਮੈਨੂੰ ਆਪਦਾ ਤੇ ਮੇਰਾ ਮਿਲਣਾ ਨਹੀਂ ਜਾਈਦਾ ਮੈਂ ਕਰਨੀ ਉੱਥੇ ਉਹ ਬੰਦੇ ਨਾ ਬੰਦਾ ਬਣ ਕੇ ਉੱਥੇ ਪਾਏ 3 ਪਿਆਰੀਆਂ ਵਿਆਹੀਆਂ ਕੋਈ ਸ਼ਾਮ ਨਹੀਂ ਅੱਜ ਮੈਂ ਕੱਖਾਂ ਜੀ ਰੋੜ ਗਈ ਅੱਜ ਮੈਂ ਤਾਂ ਕੱਖਾਂ ਜੀ ਪੁੱਤ ਰੋੜ ਗਈ ਆ ਇਹ ਤਾਂ ਕੱਖਾਂ ਜੀ ਰੋੜੀ ਮੈਂ ਕੀ ਕਰਾਂ 50 ਸਾਲ ਹੋ ਗਏ ਆ 50 ਸਾਲ ਹੋ ਗਏ ਮੈਂ ਤਾਂ ਕਹਿੰਦੀ ਨੂੰ ਮੈਂ ਨੇ ਟੱਕੇ ਨਹੀਂ ਖਾਦੇ ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਦਾ ਛੱਡੀ ਨਾ ਦੁਕਾਨ ਕਰਦੀ ਰਹੀ ਮੈਂ ਫੇਕ ਮੇਟੀਆਂ ਪਾਉਂਦੀ ਰਹੀ ਆ ਮੈਂ ਆਪਣੀ ਰੋਟੀ ਕਰਦੀ ਰਹੀ ਆ ਇਹਨਾਂ ਦੁਕਾਨ ਨੇ ਆਪਣੀ ਰੋਟੀ ਨਹੀਂ ਜੰਦੇ ਜੀ ਨਹੀਂ ਜੰਦੀ ਇੱਕ ਪਤ ਮਾਂ ਨਹੀਂ ਪਾੜੀ ਜਾਂਦੀ ਸਾ ਮੇਰੇ ਮਿਲਣਾ ਚਾਹੀਦਾ ਹਾਂ ਇਹ ਰੋਟੀ ਪਾਣੀ ਮਿਲਣਾ ਚਾਹੀਦਾ ਚੱਲ ਨਹੀਂ ਮੇਰੇ ਰੋਟੀ ਪਾਣੀ ਦੇਣਗੇ ਮਾਪੇ ਬਣਾ ਲਾਂਗੇ ਘਰੋਂ ਕੱਢਿਆ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ ਕਚਾਣਾਵ ਦਾ ਕਾਕਾ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ ਭਾਜੀ ਇਹਨਾਂ ਨੂੰ ਆਪਣੇ ਘਰ ਵਾੜੂ ਉਹ ਕਹਿੰਦੇ ਨਹੀਂ ਐ ਅੱਗੇ ਜਗਾ ਸੇਲ ਕਰਦੀ ਐ ਜਗਾ ਇਹ ਸੇਲ ਨਹੀਂ ਹੋ ਸਕਦੀ ਕਿਉਂਕਿ ਇਹ ਜਗਾ ਜਿਹੜੀ ਪੰਚਾਇਤ ਨੇ ਅਜ ਤੋਂ 50 ਸਾਲ ਪਹਿਲਾਂ ਪਲੋਟ ਦਿੱਤੇ ਤੇ ਇਹਨਾਂ ਮਾਤਾ ਹੁਣਾਂ ਦੇ ਘਰ ਵਾਲ ਦੇ ਨਾਂ ਤੇ ਪਲੋਟ ਆ ਪ੍ਰਸੰਗ ਦੇ ਨਾਂ ਤੇ ਤੇ ਬਾਕੀ ਇਹੀ ਆਈਗਾ ਪ੍ਰਸ਼ਾਸਨ ਅਕੀ ਮੰਗ ਕਰਦੇ ਆ ਮਾਤਾ ਨੂੰ ਅੰਦਰ ਵੜਿਆ ਜਾਏ ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਉਹਦੀਆਂ ਨੂਆ ਉਹਨਾਂ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ ਤੇ ਮੌਕੇ ਤੇ ਮਲਾਜਮ ਭੇਜਿਆ ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖਲਵਾ ਕੇ ਅੰਦਰਵਾੜਦਾ ਉਹਨਾਂ ਦਾ ਰਾਜ ਨਾਮ ਕਰਾਤਾ ਸੱਦੀ ਹੈ ਜਾਂ ਦੋਨੇ ਪਾਰਟੀਆਂ ਥਾਣੇ ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਜ ਦੱਸਤਾ